ਹਾਂਜੀ ਸਰ ਕੀ ਨਾਮ ਹੈ ਜੀ ਸਸਕੀਰ ਗੱਲ ਜੀ ਮੇਰਾ ਨਾਮ ਰਾਜਾ ਕਲੋਂ ਆ ਜੀ ਅਸੀਂ ਅੱਜ ਪਿੰਡ ਹੰਬੂਲ ਖੜੇ ਆ ਇੱਥੇ ਪਿੰਡ ਦੇ ਵਿੱਚ ਮੁੰਡੇ ਦੀ ਇੱਕ ਨਾ ਮੌਤ ਹੋ ਗਈ ਮੁੰਡਾ ਬਾਹਰ ਗਿਆ ਸੀਗਾ ਜਿਹਦਾ ਨਾਮ ਪ੍ਰੀਤਮ ਸਿੰਘ ਸੀਗਾ ਤੇ ਇਹ ਪਰਿਵਾਰ ਬਹੁਤ ਸੌ ਪਰਿਵਾਰ ਆ ਤੇ ਬਹੁਤ ਪਿੰਡ ਦੇ ਲੋਕ ਇਹਨਾਂ ਦੀ ਇੱਜ਼ਤ ਕਰਦੇ ਸੀ ਕਿ ਇਹ ਬੰਦਾ ਆਪਣੀ ਜਿਹੜਾ ਪ੍ਰੀਤਮ ਸਿੰਘ ਆ ਮੁੰਡਾ ਪੀਤੀ ਕਮਾਈ ਕਰਨ ਗਿਆ ਸੀ ਮਤ ਆਪਣੇ ਬਾਹਲੇ ਮੁਲਕ ਚ ਅਮਰੀਕਾ ਤੇ ਜਦੋਂ ਉਥੇ ਗਿਆ ਆਪਣੇ ਰਿਸ਼ਤੇਦਾਰਾਂ ਕੋਲ ਅੱਜ ਸਾਨੂੰ ਪਤਾ ਲੱਗਿਆ ਸਵੇਰੇ ਕਿ ਰਾਤ ਉਹਦਾ ਨਾ ਕਿਸੇ ਟਰਾਲੇ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ। ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ। ਤੇ ਉਹੀ ਮੁੰਡਾ ਸੀਗਾ ਕਮਾਈ ਦਾ ਸਾਧਨ ਸੀਗਾ ਘਰ ਦਾ ਤੇ ਉਹ ਮੁੰਡੇ ਦੀ ਜਿਹੜੀ ਡੈਥ ਹੋ ਗਈ ਕਿਤੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਸੀ ਕਿਤੇ ਅਜੋ ਲਾਸ਼ ਆਣੀ ਉਹਦੀ। ਲਾਸ਼ ਵੀ ਨਹੀਂ ਆਣੀ ਹੈ ਕਿ लाश वास्ते ਵੀ ਜੇ ਬਾਡੀ ਮੰਗਾਉਂਦੇ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ 20-30 ਲੱਖ ਰੁਪਏ ਲੱਗੇ ਜਾਂਦਾ ਹੁਣ ਗਰੀਬ ਪਰਿਵਾਰਾ ਕਿਹੜਾ 20 ਲੱਖ ਦਊਗਾ 30 ਲੱਖ ਦਊਗਾ ਤੇ ਹੁਣ ਸਾਰੇ ਅਸੀਂ ਤਾਂ ਆਮ ਸਾਰੇ ਪਿੰਡ ਵਾਲਿਆਂ ਨੇ ਇਹ ਸਲਾਹ ਕੀਤੀ ਆ ਵੀ ਗਰੀਬ ਪਰਿਵਾਰ ਹੋਣ ਕਰਕੇ ਆਪਾਂ ਬਾਡੀ ਤਾਂ লাশ ਮੰਗਾ ਨਹੀਂ ਸਕਦੇ ਅਸੀਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦੇ ਆਂ ਵੀ ਪ੍ਰਵਾਦੀ ਮਾੜੀ ਮੋਟੇ ਸੁਣ ਲੋ ਜੀ ਸੁਣ ਹੁੰਦੀ ਆ ਵੀ ਹੋਰ ਨਹੀਂ ਕੁਛ ਬੱਚਿਆਂ ਨੂੰ ਮਾਂ ਪਿਓ ਦਾ ਉਹਦਾ ਪਿਓ ਦਾ ਆਪਣਾ ਚਿਹਰਾ ਵੀ ਦਿਖ ਜਵੇ ਹਨਾ ਚੱਲ ਇਹੀ ਬੜਾ ਸੂਨ ਹੁੰਦਾ ਘਰ ਲਈ ਆ ਬੱਚੇ ਆ ਛੋਟਾ ਕੁੜੀ ਆ ਮੁੰਡਾ ਐ ਕਹਣਾ ਤੇ ਇਹੀ ਬੈਂਤੀ ਆ ਜੀ ਸਾਡੀ ਦਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਬਾਹਰ ਐਕਸੀਡੈਂਟ ਹੋ ਗਿਆ ਜੀ ਸਾਨੂੰ ਤਾਂ ਹੀ ਫੋਨ ਆਇਆ ਮੁੰਡਾ ਇਹ ਜਿਹੜਾ ਛੋਟਾ ਮੁੰਡਾ ਆ ਆਪਣੇ ਸਰਕਲ ਦੇ ਮੁੰਡਿਆਂ ਨੂੰ ਹੋਰੋਂ ਜਾਣਦਾ ਆ ਉਥੋਂ ਗੱਲ ਨਿਕਲੀ ਵੀ ਇਦਾਂ ਕਰਕੇ ਮੁੰਡਾ ਜਿਹੜਾ ਪ੍ਰੀਤਮ ਉਹਦਾ ਐਕਸੀਡੈਂਟ ਹੋ ਗਿਆ ਉਥੋਂ ਵੀ ਹੌਲੀ-ਹੌਲੀ ਗੱਲ ਸਾਰੇ ਪਾਸੇ ਫੈਲ ਗਈ ਤੇ ਮੁੰਡੇ ਦੀ ਵਧੀਆ ਬਣੀ ਹੋਸੀ ਲੱਗੇ ਜੀ ਮੁੰਡਾ ਕੰਮ ਕਰਦਾ ਨੱਕੜ ਦਾ ਕੰਮ ਕਰਦਾ ਸੀਗਾ ਫਰਾਣਾ ਕੰਮ ਕਰਦਾ ਸੀਗਾ ਮਿਹਨਤੀ ਸੀ ਮੁੰਡਾ ਜੀ ਬਹੁਤ ਸੁਭਾਅ ਵੀ ਮੁੰਡੇ ਦਾ ਬਹੁਤ ਵਧੀਆ ਸੀ ਜੀ ਹਾਂਜੀ ਸਰ ਕੀ ਨਾਮ ਹੈ ਜੀ ਹਾਂਜੀ ਮੇਰਾ ਨਾਮ ਰਣਵੀਰ ਸਿੰਘ ਪਿੰਡ ਹੰਬਾ ਤੋਂ ਸਰਪੰਚ ਬੋਲਦਾ ਹਾਂ ਸਰ ਤੁਹਾਡੇ ਪਿੰਡ ਦੇ ਮੁੰਡੇ ਜੀ ਚੱਕ ਹੋਏ ਬਾਹਰ ਗਏ ਜੀ ਹਨ ਗੱਲ ਕੀ ਹੈ ਨੌਜਵਾਨ ਮੁੰਡਾ ਬੜਾ ਸੋਝਵਾਨ ਸੀਗਾ ਤੇ ਤਿੰਨ ਬੱਚੇ ਆ ਉਹਦੇ ਭੱਲੇ ਥੋੜੀ ਉਮਰ ਹੁਣਾਂ ਦੀ ਰੋਜੀ ਰੋਟੀ ਦੀ ਬਾਹਰ ਲੱਗੇ ਸੀਗੇ ਤੇ ਤਕਰੀਬਨ 5-6 ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹੱਲੇ ਤੇ ਛੜਕ ਹਫ਼ਤੇ ਦੇ ਵਿੱਚ ਉਹਨਾਂ ਦੀ ਐਕਸੀਡੈਂਟ ਹੋ ਗਿਆ ਤਾਂ ਉੱਤੇ ਮੌਤ ਹੋ ਗਈ ਆ ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਨੂੰ ਬਿਲਕੁਲ ਇਹਨਾਂ ਦੇ ਕੋਈ ਸਹਾਈਦਤਾ ਦਿੱਤੀ ਜਾਵੇ ਕੋਈ ਇਹਨਾਂ ਦੀ ਵੀ ਜਿਹੜਾ ਇਹਨਾਂ ਨੂੰ ਕੋਈ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ ਪੜ੍ਹੇ ਲੈ ਕੇ ਬੱਚੇ ਆ ਤਾਂ ਸਾਡੀ ਇਹ ਹੀ ਅਪੀਲ ਆ ਜੀ ਇਹਨਾਂ ਨੂੰ ਸਰਕਾਰ ਨੌਜਵਾਨ ਦੀ ਕਿੰਨੀ ਉਮਰ ਸੀ ਉਮਰ ਇਹਦੀ 42 43 ਸਾਲ ਦੀ ਉਮਰ ਸੀ ਜੀ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਤਕਰੀਬਨ ਜੀ 5-6 ਮਹੀਨੇ ਹੋਏ ਸੀ ਗਿਆਨ ਨੂੰ ਪਰਿਵਾਰ ਦੇ ਵਿੱਚ ਹੋਰ ਕੋਈ ਨਾ ਇਹਨਾਂ ਦੇ ਦੋ ਬੇਟੇ ਆ ਜੀ ਇੱਕ ਬੇਟੀ ਆ ਤੇ ਮਾਤਾ ਆ ਤੇ ਕਰਦੇ ਆ ਉਹਨਾਂ ਦੇ ਪਾਦਰ ਦੀ ਬੇਟਾ ਡੈਥ ਹੋ ਗਈ ਸੀ ਵੀ ਤੇ ਕਮਾਈ ਦਾ ਸਾਧਨ ਹੋਰ ਕਿਹੜਾ ਹੀ ਹੈ ਕਮਾਈ ਦਾ ਸਾਧਨ ਇਹਨਾਂ ਦਾ ਕੋਈ ਨਹੀਂ ਹੈਗਾ ਜੀ ਹੁਣ ਉਹ ਇਹਨਾਂ ਦੇ ਸਰਤੀ ਚੱਲਦਾ ਸੀਗਾ ਉਹੀ ਗਏ ਸੀਗੇ ਤੇ ਬੇਟਾ ਇੱਕ ਗਿਆ ਕੈਨੇਡਾ ਤੇ ਉਹ ਪੜ੍ਹਾਈ ਦੀ ਵਜ੍ਹਾ ਤੇ ਗਿਆ ਸੀਗਾ ਹੁਣ ਗਿਆ ਉਹ ਵੀ ਹਾਲੇ ਉਹ ਵੀ ਹਾਲੇ ਪੜਦਾ ਹੀ ਆ ਹਾਲੇ ਤੇ ਇਹੀ ਅਸੀਂ ਅਪੀਲ ਕਰਦੇ ਆ ਸਰਕਾਰ ਨੂੰ ਵੀ ਇਹਦਾ ਕੋਈ ਸੋਚਿਆ ਜਾਵੇ ਤੇ ਬੱਚਿਆਂ ਨੂੰ ਕੋਈ ਨੌਕਰੀ ਜਾਂ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ ਪਰਿਵਾਰ ਦੀ ਹਾਲਤ ਵਿੱਚੋਂ ਕਿਹੋ ਜੀ ਹੈ ਠੀਕ ਠੀਕ ਹੈ ਜੀ ਕੋਈ ਜ਼ਿਆਦਾ ਹੋਣੀ ਹੈਗਾ ਵਾੜਾ ਮੋਟਾ ਹੀ ਆ ਕੋਈ ਉਹਦੇ ਨਾਲ ਚੱਲਤੀ ਸਕਦਾ ਹੈ ਗਰੀਬ ਹੈ ਜੀ ਗਰੀਬ ਪਰਿਵਾਰ ਆ ਜੀ